ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਕੇਕ ਬਣਾਉਣ ਲੱਗੇ ਅਲੱਗ ਤਰੀਕੇ ਨਾਲ ਬਹੁਤ ਟੇਸਟੀ ਬਣ ਕੇ ਤਿਆਰ ਹੋਣਾ ਆ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਇੱਕ ਮਿਕਸੀ ਵਾਲੇ ਜੱਗ ਦੇ ਵਿੱਚ ਆਪਾਂ ਤਿੰਨ ਚਾਰ ਚਮਚੇ ਮੈਂ ਤੇਲ ਦੇ ਪਾ ਲਏ ਆ। ਰਿਫਾਈਨਡ ਤੁਸੀਂ ਕੋਈ ਵੀ ਲੈ ਸਕਦੇ, ਦੇਸੀ ਘਿਓ ਵੀ ਲੈ ਸਕਦੇ ਆ। ਤੇ ਅੱਧੀ ਕੌਲੀ ਇਹਦੇ ਵਿੱਚ ਆਪਾਂ ਪਾ ਲਈ ਆ ਚੀਨੀ ਦੀ। ਬਹੁਤ ਹੀ ਆਸਾਨ ਆ ਬਣਾਉਣਾ ਤੇ ਬਹੁਤ ਹੀ ਟੇਸਟੀ ਬਣਦਾ, ਫਟਾਫਟ ਬਣ ਕੇ ਤਿਆਰ ਹੋ ਜਾਂਦਾ। ਅੱਧੀ ਕੌਲੀ ਇਹਦੇ ਵਿੱਚ ਆਪਾਂ ਦੁੱਧ ਦੀ ਪਾ ਦਿੱਤੀ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਆ ਸਿਰਕਾ। ਮੇਰੇ ਕੋ ਦਹੀਂ ਨਹੀਂ ਮੈਂ ਇਹਦੇ ਵਿੱਚ ਪਾਉਣਾ ਆ ਅੱਜ, ਤੇ ਸਿਰਕਾ ਪਾਉਣ ਲੱਗੀ ਮੈਂ। ਦੋ ਕੁ ਚਮਚੇ ਜਿਹੜੇ ਇਹਦੇ ਵਿੱਚ ਆਪਾਂ ਸਿਰਕੇ ਦੇ ਪਾ ਦੇਣੇ ਆ। ਤੇ ਇੰਨੀਆਂ ਕੁ ਚੀਜ਼ਾਂ ਆਪਾਂ, ਦੋ ਤੋਂ ਵੀ ਘੱਟ ਪਾਇਆ ਮੈਂ, ਚਮਚਾ ਡੇਢ ਚਮਚਾ ਸਿਰਕੇ ਦਾ ਇਹ 'ਚ ਪਾਤਾ, ਵਾਈਟ ਸਿਰਕਾ ਆ। ਤੇ ਇੰਨੀਆਂ ਚੀਜ਼ਾਂ ਪਾ ਕੇ ਤੇ ਆਪਾਂ ਜਿਹੜਾ ਇਹਨੂੰ ਮਿਕਸੀ ਨੂੰ ਚਲਾ ਲਿਆ, ਮਿਕਸ ਕਰ ਲਿਆ ਵਧੀਆ ਤਰੀਕੇ ਨਾਲ ਇਹਨੂੰ। ਦੇਖੋ ਇਸ ਤਰ੍ਹਾਂ ਦਾ ਬਣ ਗਿਆ ਇਹ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਸੂਜੀ, ਇੱਕ ਕੌਲੀ ਹਲਕੀ ਜਿਹੀ, ਜ਼ਿਆਦਾ ਭਰੀ ਨਹੀਂ ਉੱਪਰ ਤੱਕ ਮੈਂ, ਤੇ ਇੱਕ ਕੌਲੀ ਸੂਜੀ ਦੀ ਪਾਤੀ ਆ। ਦੋ ਡੇਢ ਕੁ ਚਮਚਾ ਆਪਾਂ ਪਾ ਦੇਣਾ ਆ ਕਸਟਰਡ ਪਾਊਡਰ ਦਾ। ਦੇਖੋ ਡੇਢ ਕੁ ਚਮਚਾ ਮੈਂ ਪਾਇਆ। ਤੇ ਹੁਣ ਇਹਨੂੰ ਆਪਾਂ ਫਿਰ ਚਲਾ ਲੈਂਦੇ ਆ, ਚਲਾ ਕੇ ਤੇ ਇਹਨੂੰ ਕਰ ਲੈਣਾ ਮਿਕਸ। ਦੇਖੋ ਮਿਕਸ ਕਰ ਲਿਆ ਆਪਾਂ, ਤੇ ਹੁਣ ਆਪਾਂ ਇਹਨੂੰ ਕਿਸੇ ਵੀ ਬੜੇ ਭਾਂਡੇ ਦੇ ਵਿੱਚ ਕੱਢ ਲੈਣਾ ਆ। ਬਹੁਤ ਹੀ ਟੇਸਟੀ ਜਿਹੜਾ ਕੇਕ ਬਣ ਕੇ ਤਿਆਰ, ਦੇਖਣ ਨੂੰ ਬੜਾ ਸੋਹਣਾ ਲੱਗਦਾ ਇਹ, ਉਨਾ ਹੀ ਖਾਣ ਨੂੰ ਟੇਸਟੀ ਆ। ਤੇ ਇਹਨੂੰ ਆਪਾਂ ਬੜੇ ਭਾਂਡੇ ਦੇ ਵਿੱਚ ਇੱਕ ਕੱਢ ਲਿਆ ਆ, ਤੇ ਮਿਕਸੀ 'ਚ ਕਾਫੀ ਜਿਹੜਾ ਲੱਗਿਆ ਆ ਹਾਲੇ ਇਹਦਾ ਪਲਪ, ਤੇ ਉਹ ਆਪਾਂ ਜਿਹੜਾ ਥੋੜਾ ਜਿਹਾ ਦੋ ਕੁ ਚਮਚੇ ਦੁੱਧ ਦੇ ਪਾ ਕੇ ਤੇ ਇਹਨੂੰ ਕੱਢ ਲਿਆ ਸੀ। ਠੀਕ ਆ ਜੀ, ਉਹ ਵੀ ਪਾ ਦਿੱਤਾ ਆਪਾਂ। ਤੇ ਪਾ ਕੇ ਤੇ ਹੁਣ ਆਪਾਂ ਇਹਨੂੰ ਮਿਕਸ ਕਰਕੇ ਨਾ ਤੇ ਢੱਕ ਕੇ ਰੱਖ ਦੇਣਾ। ਦੁੱਧ ਆਪਾਂ ਸਿਰਫ ਅੱਧੀ ਕੌਲੀ ਪਾਈ ਆ, ਦੋ ਕੁ ਚਮਚੇ ਜਿਹੜੇ ਉੱਪਰ ਪਾਏ ਆ ਮੈਂ, ਤੇ ਬਸ ਅੱਧੀ ਕੌਲੀ ਦੁੱਧ ਹੀ ਤੁਹਾਡੇ ਸਾਹਮਣੇ ਜਿਹੜਾ ਪਾਇਆ ਪਾਇਆ ਨਾ, ਹੋਰ ਕੁਛ ਪਾਣੀ ਨਹੀਂ ਪਾਇਆ, ਕੋਈ ਹੋਰ ਦੁੱਧ ਨਹੀਂ ਪਾਇਆ, ਕੁਛ ਨਹੀਂ ਕੀਤਾ। ਇੱਕ ਕੌਲੀ ਸੂਜੀ ਦੀ ਸੀ, ਅੱਧੀ ਕੌਲੀ ਦੁੱਧ ਦੀ, ਦੋ ਚਮਚੇ ਉੱਪਰ ਸੀਗੇ ਉਹ ਤੋਂ। ਇਹ ਇਲਾਇਚੀਆਂ ਕੁੱਟ ਕੇ ਮੈਂ ਪਾ ਦਿੱਤੀਆਂ ਵਿੱਚ, ਇਲਾਇਚੀ ਦੇ ਬੀਜ, ਹਰੀ ਇਲਾਇਚੀ ਜਿਹੜੀ ਆ, ਇਹਨੂੰ ਵੀ ਮਿਕਸ ਕਰ ਦੇਣੇ। ਮੈਂ ਢੱਕ ਦਿੱਤਾ ਸੀ ਉਹਨੂੰ ਪੰਦਰਾਂ ਕੁ ਮਿੰਟ ਨਾ, ਸੂਜੀ ਨੂੰ ਮਿਕਸ ਕਰਕੇ ਢੱਕ ਦਿੱਤਾ ਸੀ ਤਾਂ ਕਿ ਸੂਜੀ ਫੁੱਲ ਜਾਵੇ। ਦੇਖੋ ਸੂਜੀ ਫੁੱਲ ਗਈ ਆਪਣੀ। ਤੇ ਹੁਣ ਇਹਦੇ ਵਿੱਚ ਮੈਂ ਕੇਵੜਾ ਵਾਟਰ ਜਿਹੜਾ ਇਹਦੀ ਬਹੁਤ ਸੋਹਣਾ ਟੇਸਟ ਆ ਜਾਂਦਾ ਆ, ਤੇ ਉਹ ਪਾਤਾ ਆ। ਤੇ ਥੋੜੀ ਆਪਾਂ ਟੂਟੀ ਫਰੂਟੀ ਪਾ ਦਿੰਨੇ ਆ, ਤੇ ਇੱਥੇ ਤੁਸੀਂ ਡਰਾਈ ਫਰੂਟ ਵੀ ਪਾ ਸਕਦੇ ਆ। ਤੇ ਆਪਾਂ ਇੰਨੀਆਂ ਚੀਜ਼ਾਂ ਪਾ ਕੇ ਤੇ ਇਹਨੂੰ ਮਿਕਸ ਕਰ ਲਿਆ। ਇਹ ਬੇਕਿੰਗ ਪਾਊਡਰ ਪਾਇਆ, ਅੱਧਾ ਕੁ ਚਮਚ ਜਿਹੜਾ ਬੇਕਿੰਗ ਪਾਊਡਰ ਪਾਇਆ, ਤੇ ਚਮਚ ਦਾ ਚੌਥਾ ਕੁ ਹਿੱਸਾ ਜਿਹੜਾ ਮੈਂ ਪਾਤਾ ਬੇਕਿੰਗ ਸੋਡਾ। ਤੇ ਇਹਨਾਂ ਨੂੰ ਹੁਣ ਸਵਾਰ ਕੇ ਮਿਕਸ ਕਰ ਲੈਂਦੇ ਆ। ਅੱਜ ਮੈਂ ਬਣਾਉਣ ਲੱਗੀ ਅੱਪੇ ਪੈਨ ਦੇ ਵਿੱਚ। ਅੱਪੇ ਪੈਨ ਦੇ ਵਿੱਚ ਬਹੁਤ ਸੋਹਣਾ ਕੇਕ ਬਣਦਾ ਆ, ਛੋਟਾ ਛੋਟਾ ਬਣ ਜਾਂਦਾ ਆ, ਜਿੱਦਾਂ ਅੱਪੇ ਆਪਾਂ ਬਣਾਉਣੇ ਨਾ ਉਦਾਂ ਦਾ ਬਣ ਜਾਂਦਾ ਆ। ਤੇ ਛੋਟਾ ਹੋਣ ਕਰਕੇ ਛੇਤੀ ਪੱਕ ਜਾਂਦਾ ਇਹ। ਤੇ ਜਦੋਂ ਵੀ ਕੋਈ ਚੀਜ਼ ਇਦਾਂ ਦੀ ਬਣਾਉਣੀ ਨਾ, ਮੀਡੀਅਮ ਸੇਕ ਰੱਖ ਕੇ ਪਕਾਉਣੀ ਆ, ਤੇ ਜ਼ਿਆਦਾ ਨਹੀਂ ਸੇਕ ਨੂੰ ਕਰਨਾ, ਫੁੱਲ ਨਹੀਂ ਗੈਸ ਕਰਨਾ ਹੈਗਾ। ਤੇ ਇਸ ਤਰ੍ਹਾਂ ਦਾ ਜਿਹੜਾ ਆਪਣਾ ਡੋ ਤਿਆਰ ਹੋ ਗਿਆ ਆ। ਅੱਪੇ ਪੈਨ ਆਪਣਾ ਗਰਮ ਹੋਇਆ, ਇਹ 'ਚ ਥੋੜਾ ਥੋੜਾ ਤੇਲ ਦੋ ਦੋ ਬੂੰਦਾਂ ਪਾ ਲਈਆਂ। ਤੇ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਬੁਰਸ਼ ਦੇ ਨਾਲ ਸਾਰੇ ਖਾਨਿਆਂ 'ਚ ਲਾ ਦਿੰਨੇ ਆ।
ਤੇ ਹੁਣ ਇਹਦੇ ਵਿੱਚ ਆਪਾਂ ਜਿੰਨਾ ਕੁ ਪੈਂਦਾ ਨਾ, ਇੱਕ ਇੱਕ ਚਮਚਾ, ਡੇਢ ਡੇਢ ਚਮਚਾ ਪਾ ਕੇ ਤੇ ਫਿਲ ਕਰ ਦਿੰਨੇ ਆ ਸਾਰੇ ਖਾਨੇ ਇਹਦੇ। ਠੀਕ ਆ, ਸੇਕ ਨੂੰ ਆਪਾਂ ਘੱਟ ਰੱਖਣਾ, ਆਪੇ ਪੈਨ ਆਪਾਂ ਪਹਿਲਾਂ ਹੀ ਗਰਮ ਕਰ ਲਿਆ ਆ ਤੇ ਇਸ ਕਰਕੇ ਇਹਨਾਂ ਨੇ ਬਹੁਤ ਛੇਤੀ ਬਣ ਜਾਣਾ ਆ। ਠੀਕ ਆ ਜੀ, ਇਸ ਤਰ੍ਹਾਂ ਸਾਰੇ ਜਿਹੜੇ ਆ ਇਹਦੇ ਸਾਰਾ ਫਿਲ ਕਰ ਦਿੱਤਾ ਆਪਾਂ ਤੇ ਹੁਣ ਇਹਨੂੰ ਆਪਾਂ ਢੱਕ ਦੇਣਾ ਆ। ਢੱਕ ਕੇ ਸੇਕ ਨੂੰ ਮੀਡੀਅਮ ਰੱਖ ਕੇ ਇਹਨੂੰ ਪੱਕੀ ਜਾਣ ਦੇਣਾ ਆ। ਤੇ ਦੇਖ ਸਕਦੇ ਤੁਸੀਂ ਅੱਪੇ ਆਪਣੇ ਜਿਹੜੇ ਆ ਫੁੱਲ ਗਏ ਆ ਤੇ ਹੁਣ ਇਹਨਾਂ ਨੂੰ ਆਪਾਂ ਜਿਹੜਾ ਪਲਟ ਦੇਣਾ ਆ। ਬੜਾ ਹੀ ਆਸਾਨ ਤਰੀਕਾ, ਬਹੁਤ ਸੋਹਣੇ ਲੱਗਦੇ ਖਾਣ। ਵੀਡੀਓ ਤੁਹਾਨੂੰ ਪਤਾ ਅਸੀਂ ਜਿਹੜੀ ਛੋਟੀ ਰੱਖਦੇ ਹੁੰਨੇ ਆ, ਆਸਾਨ ਤਰੀਕੇ ਨਾਲ ਬਣਾਉਂਦੇ ਹੁੰਦੇ, ਬਿਲਕੁਲ ਸਿੰਪਲ ਜਿਹਾ ਤਰੀਕੇ ਨਾਲ ਬਣਾਉਂਦੇ ਹੁੰਨੇ ਆ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਇਹਨੂੰ ਲਾਈਕ ਕਰ ਲਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ। ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਨਵੇਂ ਵਿਊਅਰ ਜਿਹੜੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਾਂ ਫਿਰ ਢੱਕ ਦਿੱਤੇ ਸੀ, ਇੱਕ ਵਾਰੀ ਫਿਰ ਪਲਟ ਦਿੱਤੇ ਸੀ ਵਿਚਾਲੇ ਢੱਕਣ ਤੋਂ ਬਾਅਦ, ਤੇ ਦੇਖੋ ਹੁਣ ਇਹ ਬਣ ਗਏ ਆ ਤੇ ਇਹਨਾਂ ਨੂੰ ਕੱਢ ਲੈਂਦੇ ਆ। ਕਿੰਨੇ ਸੌਫਟ ਜਿਹੜੇ ਬਣ ਕੇ ਇਹ ਤਿਆਰ ਹੋ ਗਏ ਆਪਣਾ ਛੋਟੇ ਛੋਟੇ ਕੇਕ ਜਿਹੜੇ ਆ, ਬਹੁਤ ਹੀ ਵਧੀਆ ਬਣਦੇ ਆ ਇਹ। ਤੇ ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਬਣਾ ਕੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਜੀ ਜੇ ਤੁਹਾਡੇ ਜਿਹੜੇ ਇਹ ਮਿੰਨੀ ਕੇਕ ਆ ਕਿੱਦਾਂ ਦੇ ਬਣੇ ਆ। ਇਸ ਤਰੀਕੇ ਨਾਲ ਬਣਾਇਓ ਤੇ ਬੱਚੇ ਖੁਸ਼ ਹੋ ਜਾਣਗੇ ਇਹਨਾਂ ਨੂੰ ਖਾ ਕੇ। ਦੇਖੋ ਕਿੰਨੇ ਸੌਫਟ ਆ, ਬਹੁਤ ਸੌਫਟ ਬਣੇ ਆ। ਬਾਕੀ ਜਿਹੜਾ ਰਹਿੰਦਾ ਸੀ ਆਪਣੇ ਕੋਲ ਮਟੀਰੀਅਲ ਉਹ ਵੀ ਆਪਾਂ ਪਾਤਾ ਆ, ਇਹਨੂੰ ਵੀ ਉਸੇ ਤਰ੍ਹਾਂ ਆਪਾਂ ਪਲਟ ਕੇ ਪਕਾ ਲਿਆ ਆ। ਠੀਕ ਆ ਜੀ, ਤੇ ਪਹਿਲਾਂ ਮੈਂ ਪਲਟਤਾ ਸੀ, ਇੱਕ ਵਾਰੀ ਫਿਰ ਪਲਟ ਦਿੰਨੇ ਆ। ਬਹੁਤ ਹੀ ਵਧੀਆ ਆਪਣੇ ਜਿਹੜੇ ਆ ਮਿੰਨੀ ਕੇਕ ਬਣ ਕੇ ਛੋਟੇ ਛੋਟੇ ਤਿਆਰ ਹੋ ਗਏ ਆ। ਇਹਨਾਂ ਨੂੰ ਵੀ ਕੱਢ ਲੈਂਦੇ ਆ ਤੇ ਜ਼ਰੂਰ ਇੱਕ ਵਾਰੀ ਬਣਾਇਓ ਤੇ ਬਣ ਵੀ ਫਟਾਫਟ ਜਾਂਦੇ ਕਿਉਂਕਿ ਸਾਈਜ਼ ਛੋਟਾ ਆ, ਛੇਤੀ ਪੱਕ ਜਾਂਦੇ ਆ। ਤੇ ਵੱਡਾ ਕੇਕ ਹੁੰਦਾ ਉਹਨੂੰ ਚਾਲੀ ਪੰਤਾਲੀ ਮਿੰਟ ਲੱਗ ਜਾਂਦੇ ਬਣਨੇ ਨੂੰ ਤੇ ਇਹ ਤਾਂ ਬਹੁਤ ਜਲਦੀ ਬਣ ਜਾਂਦੇ ਆ। ਠੀਕ ਆ ਜੀ, ਦੇਖੋ ਕਿੰਨੇ ਸੌਫਟ ਬਣੇ ਆ, ਤੋੜ ਕੇ ਵੀ ਮੈਂ ਦਿਖਾਲਦੀ ਆ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਮੈਨੂੰ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਕਿੰਨਾ ਸੋਹਣਾ ਕੇਕ ਆਪਣਾ ਬਣ ਕੇ ਛੋਟੇ ਛੋਟੇ ਕੇਕ ਆਪਣੇ ਤਿਆਰ ਹੋਏ ਆ।